ਵਾ ਨੌਜਵਾਨ ਕਾਫੀ ਸਮੇਂ ਦਾ ਜਿਹੜਾ ਉੱਤੇ ਚੜਿਆ ਹੈ ਆਪਣੇ ਟੈਂਕੀ ਦੇ ਉੱਤੇ।
ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਸਿਵਲ ਹਸਪੀਟਲ ਟੈਂਕੀ ਤੇ ਇੱਕ ਨੌਜਵਾਨ ਚੜਿਆ ਹੋਇਆ ਹੈ। ਅਸੀਂ ਇੱਥੇ ਆ ਕੇ ਵੈਰੀਫਾਈ ਕੀਤਾ ਤਾਂ ਜੋਗਾ ਸਿੰਘ ਅਟਵਾਲ ਨੇ, ਉਹਨਾਂ ਦਾ ਬੇਟਾ ਹੈ ਅਰੁਣ, ਤੇ ਇਹਨਾਂ ਦਾ ਐਜੂਕੇਸ਼ਨ ਡਿਪਾਰਟਮੈਂਟ ਨੂੰ ਲੈ ਕੇ ਕੋਈ ਰੌਲਾ ਹੈ, ਉਹ ਮੰਗ ਨੂੰ ਲੈ ਕੇ ਇਹ ਇਸ ਟਾਈਮ ਟੈਂਕੀ ਤੇ ਚੜਿਆ ਹੋਇਆ।
ਤੇ ਸਰ, ਇਹ ਮਾਮਲਾ ਕੀ ਹੈ ਥੋੜਾ ਜਿਹਾ ਦੱਸੋ।
ਇਹਨਾਂ ਦਾ ਬੇਸਿਕਲੀ ਸਕੂਲ ਨਾਲ ਸ਼ਾਇਦ ਕੰਫਲਿਕਟ ਚੱਲ ਰਿਹਾ ਹੈ। ਬਾਕੀ ਐਜੂਕੇਸ਼ਨ ਡਿਪਾਰਟਮੈਂਟ ਵਾਲੇ ਅਫਸਰ ਆ ਰਹੇ ਹੈ, ਮੈਂ ਤਹਿਸੀਲਦਾਰ ਸਾਹਿਬ ਮੌਕੇ ਤੇ, ਐਸਐਚਓ ਸਿਟੀ ਮੌਕੇ ਤੇ ਹੈ। ਇਦਾਂ ਦਾ ਇਸ਼ੂ ਹੈ ਕਿ ਸਕੂਲ ਦਾ ਨਾਮ ਇੰਟਰਨੈਸ਼ਨਲ ਹੈ, ਪਰ ਫੀਸ ਸ਼ਾਇਦ ਕਿਸੇ ਹੋਰ ਨਾਮ ਤੋਂ ਆ ਰਹੀ ਹੈ। ਉਹ ਚੀਜ਼ ਨੂੰ ਲੈ ਕੇ ਜਾਂ ਫੀਸ ਦੇ ਰੇਟ ਨੂੰ ਲੈ ਕੇ ਕੋਈ ਇਹਨਾਂ ਦਾ ਡਿਸਪਿਊਟ ਹੈ। ਜੋ ਐਜੂਕੇਸ਼ਨ ਡਿਪਾਰਟਮੈਂਟ ਵਾਲੇ ਅਫਸਰ ਮੌਕੇ ਤੇ ਆ ਰਹੇ ਆ, ਉਹ ਤੁਹਾਨੂੰ ਇਹਦੇ ਬਾਰੇ ਬੈਟਰ ਦੱਸ ਸਕਦੇ ਆ।
ਤੇ ਸਰ, ਇਹਨਾਂ ਦੇ ਇਹਦੇ ਮਾਪਿਆਂ ਨਾਲ ਸੰਪਰਕ ਹੋ ਪਾਇਆ?
ਇਹਨਾਂ ਦੇ ਫਾਦਰ ਨਾਲ ਸੰਪਰਕ ਹੋਇਆ ਜੀ, ਉਹ ਫਾਦਰ ਮੌਕੇ ਤੇ ਆ ਰਹੇ ਆ, ਉਹ ਸਾਡੇ ਇਨ ਟੱਚ ਨੇ। ਇਹਨਾਂ ਦੇ ਬਾਕੀ ਫੈਮਿਲੀ ਮੈਂਬਰਸ ਨਾਲ ਵੀ ਅਸੀਂ ਕੰਟੈਕਟ ਮੇਨਟੇਨ ਕਰ ਰਹੇ ਹਾਂ।
ਉਹ ਪ੍ਰਸ਼ਾਸਨ ਵੱਲੋਂ ਕੀ ਪੁਖਤਾ ਇੰਤਜ਼ਾਮ ਕੀਤਾ ਗਿਆ ਇਹਨਾਂ ਜੀ?
ਅਸੀਂ ਵੀ ਜਿੱਦਾਂ ਹੀ ਸਾਨੂੰ ਪਤਾ ਲੱਗਿਆ, ਅਸੀਂ ਇੱਕ ਤਾਂ ਥੱਲੇ ਲੋਕਾਂ ਦੀ ਮੂਵਮੈਂਟ ਕਲੀਅਰ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਬਾਕੀ ਗੱਡੇ ਅਸੀਂ ਥੱਲੇ ਰੱਖਣ ਦੀ ਕੋਸ਼ਿਸ਼ ਕਰ ਰਹੇ ਹਾਂ, ਜਿੰਨੀ ਸਾਈਡਾਂ ਕਵਰ ਕਰ ਸਕਦੇ ਹਾਂ। ਬਾਕੀ ਅਸੀਂ ਕੰਟੈਕਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਜੇ ਆਰਮੀ ਨਾਲ ਕੰਟੈਕਟ ਹੋ ਕੇ, ਫਾਇਰ ਬ੍ਰਿਗੇਡ, ਫਾਇਰ ਡਿਪਾਰਟਮੈਂਟ ਵੀ ਇੱਥੇ ਆ ਚੁੱਕਿਆ ਹੈ ਤੇ ਹੁਣ ਅਸੀਂ ਆਰਮੀ ਨਾਲ ਵੀ ਕੰਟੈਕਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿੰਨੇ ਵੀ ਅਸੀਂ ਪ੍ਰੀਵੈਂਟਿਵ ਮੈਜਰ ਵੱਧ ਤੋਂ ਵੱਧ ਲੈ ਸਕੀਏ, ਉਹ ਲੈਣ ਦੀ ਕੋਸ਼ਿਸ਼ ਸਾਡੀ।
ਜਿਹੜੀਆਂ ਇਹਦੀਆਂ ਮੰਗਾਂ ਵਾ, ਇਹ ਜਾਇਜ਼ ਮੰਗਾਂ ਵਾ ਜੀ, ਜਿਹੜੇ ਟੈਂਕੀ ਦੇ ਉੱਤੇ?
ਇਹਦੇ ਬਾਰੇ ਵੀ ਤੁਹਾਨੂੰ ਐਜੂਕੇਸ਼ਨ ਡਿਪਾਰਟਮੈਂਟ ਬੈਟਰ ਦੱਸ ਸਕਦਾ ਹੈ, ਕਿਉਂਕਿ ਇਹ ਉਹਨਾਂ ਦਾ ਮੈਟਰ ਹੈ।
ਠੀਕ ਹੈ।
Thank you.
Thank you.
ਠੀਕ ਹੈ, ਇਹ ਜਿਹੜਾ ਉੱਪਰ ਲੜਕਾ ਚੜਿਆ ਹੈ, ਤੁਹਾਡੇ ਕੋਲ ਹੈ ਜੀ?
ਹਾਂਜੀ, ਮੇਰਾ ਬੇਟਾ ਹੈ।
ਠੀਕ ਹੈ, ਤੇ ਤੁਸੀਂ ਇੱਥੇ ਪਹੁੰਚੇ ਹੋ ਹੁਣ, ਇਹ ਕੀ ਮਾਮਲਾ ਕੀ ਹੈ ਜੀ?
ਸਰ, ਇਹ ਸਕੂਲ ਦਾ ਆ ਮਾਮਲਾ ਇਹਨਾਂ ਦਾ ਵੀ ਚੱਲਦਾ ਸਾਲ ਡੇਢ ਸਾਲ ਤੋਂ।
ਠੀਕ ਹੈ, ਤੇ ਕਿਹੜੇ ਸਕੂਲ ਹੈ ਜੀ?
ਜੀ.ਡੀ. ਗੋਇੰਕਾ।
ਜੀ.ਡੀ. ਗੋਇੰਕਾ। ਹੁਣ ਬੱਚਾ ਉੱਪਰ ਚੜਿਆ, ਕਿਸ ਤਰ੍ਹਾਂ ਜਿਹੜਾ ਟੈਂਕੀ ਤੇ ਚੜਿਆ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਸਾਰੀ ਚੀਜ਼ ਨੂੰ?
ਇਹ ਤਾਂ ਸਰ ਹੁਣ ਇਹੀ ਆ ਵੀ ਸਾਡਾ ਇੱਕੋ ਹੀ ਬੇਟਾ ਆ, ਵੀ ਸਾਨੂੰ ਇਨਸਾਫ ਦਿੱਤਾ ਜਾਵੇ।
ਪ੍ਰਸ਼ਾਸਨ ਇੰਨੀ ਦੇਰ ਕਿਉਂ ਲਾ ਰਿਹਾ ਹੈਗਾ ਇਨਸਾਫ ਦੇਣ ਨੂੰ?
ਸਰ, ਇਹ ਤਾਂ ਹੁਣ ਵੀ ਪ੍ਰਸ਼ਾਸਨ ਨੂੰ ਚਾਹੀਦਾ ਹੈ ਵੀ ਇਹਨਾਂ ਦਾ ਸਾਥ ਦੇਵੇ।
ਬੱਚੇ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੈ?
ਬੱਚੇ ਨਾਲ ਨਹੀਂ ਸਰ।
ਹੁਣ ਤੁਸੀਂ ਆਏ ਹੋ, ਤੁਸੀਂ ਸਮਝਾਓਗੇ, ਥੱਲੇ ਉਤਰਨ ਦੀ ਕਰੋਗੇ?
ਤੇ ਅਸੀਂ ਤਾਂ ਸਰ ਉਤਾਰਾਂਗੇ ਵੀ, ਅਸੀਂ ਤਾਂ ਵੀ ਇਹ ਚਾਹੁੰਦੇ ਹਾਂ।
ਸਵੇਰੇ ਕਦੋਂ ਦਾ ਬੱਚਾ ਘਰੋਂ ਨਿਕਲਿਆ ਹੈ?
ਦੁਪਹਿਰੇ ਸਰ ਮੈਨੂੰ ਲੱਗਦਾ ਉਹ ਆਇਆ ਹੈਗਾ।
ਤੁਹਾਡੇ ਨਾਲ ਕੋਈ ਗੱਲਬਾਤ ਹੋਈ ਲਾਸਟ ਟਾਈਮ ਕੋਈ, ਕਿੱਥੇ ਚੱਲਾ, ਕਿੱਦਾਂ?
ਨਹੀਂ।
ਅੱਛਾ, ਕੀ ਨਾਮ ਤੁਹਾਡਾ?
ਮੈਂ ਅਰਜੁਨ ਸੱਭਰਵਾਲ ਜੀ, ਪੰਜਾਬ ਪ੍ਰਧਾਨ ਵਾਲਮੀਕ ਸੰਘਰਸ਼ ਮੋਰਚਾ ਜੀ।
ਹਾਂਜੀ, ਤੁਸੀਂ ਅੱਜ ਇੱਥੇ ਜਿੱਥੇ ਲੜਕਾ ਟੈਂਕੀ ਤੇ ਜਿਹੜਾ ਮੌਜੂਦ ਹੋ, ਇੱਥੇ ਕਿਸ ਤਰ੍ਹਾਂ ਦੇਖਦੇ ਸਾਰਾ?
ਮੈਂ ਕਿਹਾ ਜੀ, ਸਾਡੇ ਵਾਲਮੀਕੀ ਸਮਾਜ ਨੂੰ ਧੱਕਾ ਹੀ ਹੁੰਦਾ, ਹਮੇਸ਼ਾ ਹੀ ਹੁੰਦਾ ਆਇਆ ਵਾ ਜੀ। ਅੱਜ ਤੱਕ ਨਾ ਸਾਨੂੰ ਇਨਸਾਫ ਮਿਲਿਆ, ਨਾ ਮਿਲਣਾ ਜੀ। ਜੇ ਬੱਚੇ ਨੂੰ ਕੁਝ ਹੋ ਗਿਆ ਜੀ, ਸਾਰਾ ਵਾਲਮੀਕੀ ਸਮਾਜ ਸੜਕਾਂ ਤੇ ਆਊਗਾ ਜੀ। ਇਹ ਸਾਰੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਊਗੀ ਜੀ।
ਲੜਕੇ ਦਾ ਕੀ ਨਾਂ ਕੀ ਹੈਗਾ ਲੜਕੇ ਦਾ?
ਲੜਕੇ ਦਾ ਕੀ ਨਾਮ ਹੈ ਜੀ? ਅਰੁਣ ਅਟਵਾਲ ਜੀ।
ਅਰੁਣ।
ਠੀਕ ਹੈ ਜੀ, ਉਹਨੇ ਪਹਿਲਾਂ ਵੀ ਸੰਘਰਸ਼ ਬਹੁਤ ਕੀਤਾ। ਜੇ ਰੱਬ ਨਾ ਕਰੇ ਕੁਝ ਹੋ ਗਿਆ ਤਾਂ ਬਹੁਤ ਹੋਊਗਾ ਜੀ। ਵਾਲਮੀਕੀ ਸਾਰਾ ਸਮਾਜ ਨਾਲ ਆ ਜੀ, ਸਾਰਾ ਵਾਲਮੀਕੀ ਸਮਾਜ ਨਾਲ ਆਇਆ ਪਿਆ ਵਾ।
ਕੋਈ ਗੱਲਬਾਤ ਹੋਈ ਤੁਹਾਡੀ?
ਨਹੀਂ, ਲੜਕੇ ਨਾਲ ਨਹੀਂ ਗੱਲਬਾਤ ਹਾਲੇ ਹੋਈ। ਅਸੀਂ ਥੱਲੋਂ ਹੀ ਆਵਾਜ਼ ਮਾਰੀ ਸੀ, ਉਹ ਹਾਲੇ ਤੱਕ ਨਹੀਂ ਸਾਡੇ ਕੋਲ ਪਹੁੰਚਿਆ ਵਾ।
ਕਿੰਨਾ ਚਿਰ ਹੋ ਗਿਆ ਲੜਕੇ ਨੂੰ ਉੱਪਰ ਚੜ੍ਹੇ ਨੂੰ?
ਉਹਨੂੰ ਘੱਟੋ ਘੱਟ ਨਹੀਂ 2 ਤੋਂ 2.5 ਘੰਟੇ ਹੋ ਗਏ ਜੀ।
ਇੱਧਰ ਵੀ ਕਰ ਲਓ, ਤੁਹਾਡੀ ਹੋ ਗਈ ਨਾ।
ਅਟਵਾਲ ਸਾਹਿਬ ਦੀ ਹੋ ਗਈ।
Voice of Kapurthala ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ। ਇਸ ਟਾਈਮ ਅਸੀਂ ਖੜੇ ਹਾਂ ਸਿਵਲ ਹਸਪੀਟਲ ਦੇ ਵਿੱਚ, ਜਿੱਥੇ ਕਿ ਇੱਕ ਬੱਚੇ ਨਾਲ ਨਜਾਇਜ਼ ਕੀਤਾ ਗਿਆ, ਕਿ ਉਹਨੂੰ ਸਕੂਲ ਦੇ ਵਿੱਚ ਉਹਨਾਂ ਭੇਦਭਾਵ ਕੀਤਾ ਗਿਆ, ਕਿ ਉਹਨੂੰ ਮਤਲਬ ਕਿ ਸਰਟੀਫਿਕੇਟ ਦੇ ਵੀ ਗਲਤ ਦਿੱਤਾ ਗਿਆ, ਹਰ ਤਰੀਕੇ ਨਾਲ ਉਹਨੂੰ ਹਰਾਸਮੈਂਟ ਕੀਤਾ ਗਿਆ, ਉਹਨੂੰ ਪਰਚਿਆਂ ਤੱਕ ਮਤਲਬ ਕਿ ਉਹਨੂੰ ਮਤਲਬ ਕਿ ਧਮਕੀਆਂ ਦਿੱਤੀਆਂ ਗਈਆਂ ਸਕੂਲ ਵੱਲੋਂ। ਤੇ ਬਾਕੀ ਉਹਨਾਂ ਦੇ ਫਾਦਰ ਸਾਹਿਬ ਬੈਠੇ ਆ, ਉਹਨਾਂ ਨਾਲ ਗੱਲ ਕਰਦੇ ਆ ਕਿ ਉਹਨਾਂ ਦਾ ਕੀ ਕਹਿਣਾ ਇਸ ਬਾਰੇ। ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਦੇਖੋ, 2 ਘੰਟੇ ਤੋਂ ਬੱਚਾ ਇੱਕ ਟੈਂਕੀ ਤੇ ਚੜ੍ਹ ਕੇ ਬੈਠਾ।
ਹਾਂਜੀ।
ਪ੍ਰਸ਼ਾਸਨ ਨੂੰ ਤਾਂ ਡੁੱਬ ਕੇ ਮਰ ਜਾਣਾ ਚਾਹੀਦਾ ਕਿ ਪਹਿਲੀ ਗੱਲ ਤੇ ਨੌਬਤ ਹੀ ਨਹੀਂ ਆਉਣੀ ਚਾਹੀਦੀ ਸੀ ਕਿ ਬੱਚਾ ਇਨਸਾਫ ਲੈਣ ਵਾਸਤੇ ਟੈਂਕੀ ਉੱਤੇ ਚੜ੍ਹੇ। ਔਰ ਇਨਸਾਫ ਕਦੋਂ ਦਾ ਲੈ ਰਿਹਾ? ਪਿਛਲੇ 1.5 ਸਾਲ ਤੋਂ। ਡੀਓ ਦਫ਼ਤਰ ਜਾਂਦੇ ਆ, ਉਹ ਕਹਿੰਦੇ ਜੀ ਡੀਸੀ ਦਫ਼ਤਰ ਜਾਓ। ਪੁਲਿਸ ਕੋਲ ਜਾਂਦੇ ਆ, ਉਹ ਕਹਿੰਦੇ ਤੁਸੀਂ ਫਲਾਣੀ ਜਗ੍ਹਾ ਜਾਓ। ਡੀਓ ਦਫ਼ਤਰ ਸਾਨੂੰ ਲਿਖ ਕੇ ਦਵੇ, ਫੇਰ ਕਾਰਵਾਈ ਕਰਨਗੇ। ਡੀਓ ਦਫ਼ਤਰ ਨੂੰ ਚੜ੍ਹਾਵਾ ਚੜ੍ਹ ਜਾਂਦਾ, ਉਹ ਕੋਈ ਕਾਰਵਾਈ ਨਹੀਂ ਕਰਦੇ। ਅਸੀਂ ਸੀਬੀਐਸਈ ਕੋਲ ਵੀ ਜਾ ਕੇ ਦੇਖ ਲਿਆ, ਪੁਲਿਸ ਕੋਲ ਵੀ ਜਾ ਕੇ ਦੇਖ ਲਿਆ, ਕਨੈਕਟ ਪੰਜਾਬ ਤੇ ਵੀ ਜਾ ਕੇ ਦੇਖ ਲਿਆ। ਅਸੀਂ ਸਾਰੇ ਚੈਨਲ ਫਾਲੋ ਕੀਤੇ, ਲੇਕਿਨ ਕਿੱਥੇ ਸੁਣਵਾਈ ਨਹੀਂ ਹੋਈ। ਜਦੋਂ ਬੱਚਾ ਇਹ ਗੱਲ ਸਮਝ ਗਿਆ ਕਿ ਭਾਈ ਇਨਸਾਫ ਇਦਾਂ ਨਹੀਂ ਮਿਲਣਾ, ਫੇਰ ਉਹਨੇ ਇਸ ਤਰ੍ਹਾਂ ਦਾ ਰਸਤਾ ਚੁਣਿਆ।
ਸਰ, ਇਹ ਦੇਖਿਆ ਜਾ ਰਿਹਾ ਹੈ ਕਿ ਪ੍ਰਸ਼ਾਸਨ ਤੁਹਾਨੂੰ ਬਾਰ-ਬਾਰ ਬੁਲਾ ਕੇ ਤੁਹਾਡੇ ਨਾਲ ਗੱਲ ਕੀਤੀ ਜਾ ਰਹੀ ਹੈ, ਇਹਨਾਂ ਦਾ ਕੀ ਕਹਿਣਾ ਹੈ ਪ੍ਰਸ਼ਾਸਨ ਦਾ?
ਮੈਂ ਤੁਹਾਨੂੰ ਦੱਸਦਾ ਕਿ ਇਹ ਜਿਹੜੇ ਆ ਇਹਨਾਂ ਦੇ ਜਿਹੜੇ ਆ, ਇਹ ਮੌਕਾ ਪ੍ਰਸਤ ਲੋਕ ਆ। ਇਹਨਾਂ ਹੁਣ ਮੈਨੂੰ ਆਸ਼ਵਾਸਨ ਦੇ ਦੇਣਾ, ਬੱਚੇ ਨੂੰ ਕਹਿ ਦੇਣਗੇ ਥੱਲੇ ਲਾਹ ਦਿਓ, ਫਿਰ ਮੈਂ ਰੋਲਦਾ ਰਹੂੰਗਾ, ਫਿਰ ਮੈਂ ਜਥੇਬੰਦੀਆਂ ਨੂੰ ਇਕੱਠੇ ਕਰਦਾ ਰਹੂੰਗਾ। ਪਲੀਜ਼ ਮੈਂ ਇਹਨਾਂ ਨੂੰ ਬੇਨਤੀ ਕਰਦਾ ਕਿ ਇਦਾਂ ਮੈਨੂੰ ਉਠਾ ਕੇ ਮੇਰੇ ਨਾਲ ਨਾ ਗੱਲ ਕੀਤੀ ਜਾਵੇ। ਇੱਥੇ ਦਰੀ ਤੇ ਬੈਠੇ ਆ, ਜਿਹੜੀ ਗੱਲ ਹੋਊਗੀ ਦਰੀ ਤੇ ਹੋਊਗੀ, ਲੋਕਾਂ ਦੇ ਸਾਹਮਣੇ ਹੋਊਗੀ। ਔਰ ਲੋਕਾਂ ਨੂੰ ਵੀ ਮੈਂ ਅਪੀਲ ਕਰਦਾ ਕਿ ਸਾਡੀ ਸਿੱਖਿਆ ਕ੍ਰਾਂਤੀ ਦਾ ਭੋਗ ਪੈ ਚੁੱਕਾ। ਤੁਸੀਂ ਸਮਝੋ ਕਿ ਅਰੁਣ ਵੀਰ ਉਹ ਸ਼ਖਸ ਬਣੇਗਾ ਕਿ ਜਿਹੜਾ ਇੱਕ ਲਕੀਰ ਖਿੱਚੇਗਾ ਕਿ ਅਸੀਂ ਸਿੱਖਿਆ ਕ੍ਰਾਂਤੀ ਦਾ ਸੁਧਾਰ ਕਰਨਾ। ਨਹੀਂ ਤਾਂ ਤੁਸੀਂ ਦੇਖ ਲਓ ਕਿ ਇੱਕ ਛੋਟਾ ਜਿਹਾ ਬੱਚਾ ਐਡਾ ਵੱਡਾ ਇਹ ਕਦਮ ਪੁੱਟੇ, ਇਹ ਛੋਟੀ ਜਿਹੀ ਗੱਲ ਨਹੀਂ ਆ। ਮੈਂ ਦੱਸੂਗਾ ਕਿ ਨੌਜਵਾਨਾਂ ਨੂੰ ਮੈਂ ਅਪੀਲ ਕਰਦਾ, ਤੁਸੀਂ ਆਪਣੇ ਹੱਕਾਂ ਲਈ ਅੱਗੇ ਆਓ। ਤੁਸੀਂ ਜਾਣਕਾਰੀ ਰੱਖਦੇ ਆ, ਤੁਸੀਂ ਹੈਰਾਨ ਹੋਵੋਗੇ ਕਿ ਜਦੋਂ ਮੇਰੇ ਨਾਲ ਜਾ ਕੇ ਅਫਸਰਾਂ ਦੇ ਨਾਲ ਗੱਲ ਕਰਦਾ, ਮੈਨੂੰ ਇਹ ਅਫਸਰ ਕਹਿੰਦੇ ਕਿ ਬੱਚੇ ਨੂੰ ਬਾਹਰ ਕੱਢੋ, ਇਹਨੂੰ ਬਾਹਰ ਕੱਢ ਕੇ ਆਓ। ਕਿਉਂ? ਕਹਿੰਦੇ ਆ ਕਿ ਇਹ ਪੂਰੇ ਕੇਸ ਨੂੰ ਇਹਨੇ ਸਟੱਡੀ ਕਰ ਲਿਆ। ਅਫਸਰ ਦੇ ਨਾਲ ਕਿਹੜੀ ਗੱਲ, ਮੈਨੂੰ ਕਈ ਵਾਰੀ ਅਫਸਰ ਉਲਝਾ ਲੈਂਦੇ ਆ, ਆਪਣੇ ਪਾਸੇ ਵੱਲ ਲੈ ਜਾਂਦੇ ਆ, ਲੇਕਿਨ ਇਹ ਖੜਾ ਰਹਿੰਦਾ, ਇਹਨੂੰ ਸਮਝਾ। ਉਹ ਇੱਕ ਦਿਨ ਜਦੋਂ ਲਾਸਟ ਟਾਈਮ ਐਸਡੀਐਮ ਨੇ ਇਹਨੂੰ ਡਾਂਟਿਆ, ਐਸਡੀਐਮ ਨੂੰ ਉਹਨੇ ਇੱਕੋ ਗੱਲ ਆਖੀ ਕਿ ਮੈਂ ਧਰਨੇ ਤੇ ਮੈਂ ਬੈਠਾ। ਤੁਸੀਂ ਹੈਰਾਨ ਹੋਵੋਗੇ ਕਿ ਇਹ ਬੱਚਾ ਪਹਿਲਾਂ 2 ਅਗਸਤ ਤੋਂ ਲੈ ਕੇ 6 ਅਗਸਤ ਤੱਕ ਡੀਓ ਦਫ਼ਤਰ ਦੇ ਵਿੱਚ ਧਰਨਾ ਮਾਰ ਕੇ ਬੈਠਾ ਰਿਹਾ। 5 ਦਿਨ ਇਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕੀ ਔਰ ਬਾਅਦ ਵਿੱਚ ਐਸਡੀਐਮ ਨੇ ਸਾਨੂੰ ਬੁਲਾਇਆ, ਇੱਕ ਛੋਟਾ ਜਿਹਾ ਸਾਨੂੰ ਦੋ ਚਿੱਠੀਆਂ ਫੜਾਤੀਆਂ ਜੀ, ਅਸੀਂ ਕਾਰਵਾਈ ਕਰ ਰਹੇ ਹਾਂ। ਔਰ ਚਿੱਠੀਆਂ ਦੇ ਕਾਰਵਾਈ ਦੇ ਨਾਂ ਤੇ ਸਾਨੂੰ 1.5 ਮਹੀਨਾ ਫੇਰ ਖਰਾਬ ਕੀਤਾ। ਔਰ ਫਿਰ ਜਦੋਂ ਅੱਕ ਕੇ ਤੁਸੀਂ ਦੇਖੋ ਕਿ ਅਸੀਂ ਐਸਡੀਐਮ ਕਹਿੰਦੀ ਤੁਸੀਂ ਸਕੂਲ ਨਹੀਂ ਜਾਂਦੇ, ਤੁਸੀਂ ਫੀਸ ਤਾਰੋ। ਅਸੀਂ ਪੰਡਾਲ ਸਾਹਿਬ ਨੂੰ ਨਾਲ ਲਿਆ, ਅਸੀਂ ਸਕੂਲ ਵਿੱਚ ਗਏ, ਪੈਸੇ ਲੈ ਕੇ ਗਏ। ਅਸੀਂ ਸਿਰਫ ਉਹਨਾਂ ਨੂੰ ਇਹੀ ਆਖਿਆ ਕਿ ਭਾਈ ਜਿਹੜੀ ਤੁਸੀਂ ਸਰਟੀਫਿਕੇਟ ਜਾਰੀ ਕੀਤਾ ਉਸ ਨਾਂ ਦੀ ਸਾਨੂੰ ਰਸੀਦ ਕੱਟ ਕੇ ਦੇ ਦਿਓ। ਮਨਾ ਕਰ ਗਏ ਜੀ। ਆਓ ਅਸੀਂ ਉਹਦੀ ਰਿਪੋਰਟ ਉਡੀਕ ਰਹੇ ਸਵੇਰ ਤੋਂ, ਕਿਉਂਕਿ ਪੁਲਿਸ ਤੇ ਤਾਲਮੇਲ ਬਣਿਆ ਸੀਗਾ ਡੀਓ ਦਫ਼ਤਰ ਦਾ ਕਿ ਤੁਸੀਂ ਜਾ ਕੇ ਮੌਕਾ ਦੇਖਣਾ ਕਿ ਕੌਣ ਝੂਠਾ ਕੌਣ ਸੱਚਾ। ਲੇਕਿਨ ਇਸ ਜਿਹੜੀ ਰਿਪੋਰਟ ਸਾਡੇ ਹੱਕ ਵਿੱਚ ਬਣਨੀ, ਸਵੇਰ ਦੀ ਰਿਪੋਰਟ ਸਾਡੇ ਹੱਕ 'ਚ ਨਹੀਂ ਬਣੀ, ਤਾਂ ਜਾ ਕੇ ਬੱਚੇ ਨੇ ਜਿਹੜਾ ਕਦਮ ਉਠਾਇਆ।
ਧੰਨਵਾਦ ਸਰ। ਹੁਣ ਅਸੀਂ ਗੱਲ ਕਰਾਂਗੇ ਆਪਣੇ ਸ਼ਹਿਰ ਦੇ ਐਮਸੀ ਸਾਹਿਬ ਆ ਕਾਂਗਰਸ ਦੇ, ਇਹਨਾਂ ਨਾਲ ਗੱਲ ਕਰਾਂਗੇ ਕਿ ਤੁਸੀਂ ਦੱਸੋ ਕਿ ਇਹ ਬੱਚੇ ਨੂੰ ਜੋ ਕਰ ਰਿਹਾ ਹੈ, ਇਹ ਕਿਸ ਕਰਕੇ ਕੀਤਾ ਜਾ ਰਿਹਾ?
ਇਹ ਜਿਹੜਾ ਅੱਜ ਅਰੁਣ ਅਟਵਾਲ ਜੀ ਜਿਹੜੇ ਟੈਂਕੀ ਤੇ ਚੜ੍ਹਿਆ ਇੱਕ ਬੱਚਾ, ਤੇ ਬੜੀ ਮੰਦਭਾਗੀ ਗੱਲ ਆ ਕਿ ਇੱਕ 1.5 ਸਾਲ ਤੋਂ ਇਹ ਬੱਚਾ ਜਿਹੜਾ ਆ ਇਹ ਇਨਸਾਫ ਲੈਣ ਦੇ ਲਈ ਪ੍ਰਸ਼ਾਸਨ ਦੇ ਕੋਲ ਮਤਲਬ ਸੰਘਰਸ਼ ਕਰ ਰਿਹਾ, ਪਰ ਧਰਨੇ ਵੀ ਦਿੱਤੇ, ਸਭ ਕੁਝ ਦਿੱਤੇ, ਪਰ ਪ੍ਰਸ਼ਾਸਨ ਨੇ ਕੋਈ ਸੁਣਵਾਈ ਨਹੀਂ ਕੀਤੀ। ਤੇ ਇਹ ਮੈਂ ਕਹਿੰਦਾ ਕਿ ਜਿਹੜੀ ਸਰਕਾਰਾਂ ਜਿਹੜੀਆਂ ਪ੍ਰਸ਼ਾਸਨ ਹੈ, ਪੁਲਿਸ, ਇਹ ਜਿਹੜੀਆਂ ਸਰਕਾਰਾਂ ਜਿਹੜੀਆਂ ਹੈਗੀਆਂ ਇਹ ਮਿਲੀ ਭੁਗਤ ਹੈਗੀਆਂ, ਜਿਹੜੀਆਂ ਕਿ ਅੱਜ ਐਜੂਕੇਸ਼ਨ ਜਿਹੜੀ ਆ ਉਹ ਚੋਰੀ ਬਜ਼ਾਰੀ ਦੀ ਹੋ ਚੁੱਕੀ ਆ, ਕਿ ਜਿਹੜਾ ਚੋਰਾਂ ਨੂੰ ਜਿਹੜਾ ਆ ਕਿ ਅੱਜ ਇੱਕ ਮਤਲਬ ਸਾਧਨ ਦਿੱਤਾ ਬਣਾ, ਹਾਂ ਮਾਫੀਆ ਬਣਾਤਾ ਆ ਐਜੂਕੇਸ਼ਨ ਨੂੰ, ਜਿਹੜਾ ਆ ਕਿ ਜਿਹੜਾ ਗਰੀਬ ਬੱਚੇ ਦੀ ਪਹੁੰਚ ਤੋਂ ਜਿਹੜੀ ਦੂਰ ਹੋ ਚੁੱਕੀ ਪੜ੍ਹਾਈ ਜਿਹੜੀ ਆ, ਉਹ ਜੇ ਆਪਣੀ ਪੜ੍ਹਾਈ ਦੇ ਲਈ ਹੱਕ ਮੰਗਦਾ ਆ ਤੇ ਪ੍ਰਸ਼ਾਸਨ ਉਹਨੂੰ ਕਾਫੀ ਸਮੇਂ ਤੋਂ ਜਿਹੜਾ ਇਨਸਾਫ ਨਹੀਂ ਦੇ ਰਿਹਾ। ਤੇ ਅੱਜ ਜਿਹੜਾ ਉਹਨੂੰ ਇੰਨੀ ਨੌਬਤ ਆ ਚੁੱਕੀ ਆ ਕਿ ਉਹ ਜਿਹੜਾ ਮਰਨ ਮਰਾਉਣ ਦੇ ਲਈ ਜਿਹੜਾ ਆ ਉਹਦਾ ਪਰਿਵਾਰ ਜਿਹੜਾ ਆ ਅੱਜ ਉਹ ਬੱਚਾ ਜਿਹੜਾ ਟੈਂਕੀ ਦੇ ਉੱਤੇ ਚੜ੍ਹ ਗਿਆ ਆ। ਤੇ ਸਾਨੂੰ ਜਿਹੜਾ ਇਹ ਪਤਾ ਲੱਗਾ ਕਿ ਟੈਂਕੀ ਤੇ ਬੱਚਾ ਲਗਭਗ 2 ਘੰਟੇ ਤੋਂ ਜਿਹੜਾ ਆ ਉਹ ਚੜ੍ਹਿਆ ਆ, ਤੇ ਪ੍ਰਸ਼ਾਸਨ ਜਿਹੜਾ 2 ਘੰਟੇ ਤੋਂ ਮੈਨੂੰ ਹੈਰਾਨਗੀ ਆ ਕਿ ਸਿਵਲ ਪ੍ਰਸ਼ਾਸਨ ਜਿਹੜਾ ਆ ਉਹ ਇੱਥੇ ਤੱਕ ਹਾਲ ਤੱਕ ਇੱਥੇ ਪਹੁੰਚਿਆ ਨਹੀਂ ਆ।
ਪੁਲਿਸ ਨੂੰ ਭੇਜ ਰਹੇ ਆ ਸਾਡੇ ਤੇ ਪ੍ਰੈਸ਼ਰ ਬਣਾਉਣ ਵਾਸਤੇ, ਪੁਲਿਸ ਨੂੰ ਭੇਜਿਆ ਜਾ ਰਿਹਾ, ਕੋਈ ਐਸਐਚਓ ਆ ਰਿਹਾ। ਇੱਕ ਮੈਂ ਹੈਰਾਨ ਹੋਇਆ ਕਿ ਜਦੋਂ ਇੱਕ ਜਿਹੜਾ ਕਾਂਸਟੇਬਲ, ਹੈੱਡ ਕਾਂਸਟੇਬਲ ਉੱਤੇ ਚੜਿਆ, ਜਦੋਂ ਬੇਟੇ ਨੂੰ ਭਿਣਕ ਲੱਗੀ ਉਹ ਚਿੱਲਾ ਉੱਠਿਆ, ਉਹਨੇ ਉਹਨੂੰ ਦਬਕਾ ਮਾਰ ਕੇ ਆਖਿਆ ਥੱਲੇ ਉਤਰ ਗਿਆ ਨਹੀਂ ਤਾਂ ਮੈਂ ਛਾਲ ਮਾਰ ਦੂੰਗਾ। ਪੁਲਿਸ ਪ੍ਰਸ਼ਾਸਨ ਇਦਾਂ ਦੀਆਂ ਕੋਝੀਆਂ ਹਰਕਤਾਂ ਨਾ ਕਰੇ, ਸਾਨੂੰ ਮਜਬੂਰ ਨਾ ਕਰੇ ਕਿ ਅਸੀਂ ਆਪਣੇ ਸੰਘਰਸ਼ ਨੂੰ ਹੋਰ ਤਿੱਖਾ ਕਰੀਏ।
ਸਰ, ਜਿਹੜਾ ਕਾਂਸਟੇਬਲ ਚੜਿਆ ਕਿਹੜਾ, ਕੀ ਨਾਮ ਸੀ ਉਹਦਾ?
ਇਹ ਕੋਈ ਇਹਨਾਂ ਮੈਨੂੰ ਨਾਂ ਨਹੀਂ ਪਤਾ, ਸਿਟੀ ਥਾਣੇ ਤੋਂ ਆਇਆ ਸੀ, ਆਪਣੀ ਥੋੜੀ ਧੌਂਸ ਜਮਾ ਰਿਹਾ ਸੀ। ਮੈਂ ਉਹਨੂੰ ਕਹਿੰਦਾ ਕਿ ਉਹ ਅਕਲ ਦੇ ਪੁਲਿਸ ਅਕਲ ਦੇ ਕੰਮ ਕਰੇ, ਇਹ ਤੁਹਾਡਾ ਮੈਟਰ ਨਹੀਂ ਆ, ਇਹ ਸਿਵਲ ਮੈਟਰ ਆ। ਡੀਓ ਸਾਡੇ ਨਾਲ ਗੱਲ ਆ ਕੇ ਕਰੇ। ਡੀਓ ਅਨਪੜ੍ਹ ਆ। ਮੈਂ ਤੁਹਾਨੂੰ ਮੀਡੀਆ ਨੂੰ ਇੱਕ ਹੋਰ ਜਾਣਕਾਰੀ ਦੇ ਰਿਹਾ, ਮੇਰੇ ਖਿਆਲ ਤੁਹਾਡੇ ਤੱਕ ਅੱਜ ਤੱਕ ਨਹੀਂ ਪਹੁੰਚੀ ਹੋਊਗੀ। ਔਰ ਜਿਹੜਾ ਦਾਗੀ ਅਫਸਰ ਆ ਕਪੂਰਥਲੇ ਦੇ ਵਿੱਚ ਲੱਭ ਕੇ ਲਾਇਆ ਜਾਂਦਾ।
ਕਪੂਰਥਲਾ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਪੂਰਥਲਾ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਪੂਰਥਲਾ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਅਸੀਂ ਸਾਰਾ ਵਾਲਮੀਕੀ ਸਮੂਹ ਵਾਲਮੀਕੀ ਭਾਈਚਾਰਾ ਨਾਲ ਹੈ ਜੀ। ਜੇ ਮੁੰਡੇ ਨੂੰ ਕੁਝ ਹੋ ਗਿਆ ਤਾਂ ਅਸੀਂ ਸੜਕਾਂ ਤੇ ਆਵਾਂਗੇ ਜੀ। ਕੋਈ 2 ਘੰਟੇ ਤੋਂ ਜ਼ਿਆਦਾ ਟਾਈਮ ਹੋ ਗਿਆ, ਕੋਈ ਵੀ ਨਹੀਂ ਗੱਲ ਸੁਣਦਾ ਪਿਆ ਜੀ।
ਸਰ, ਜਿਹੜਾ ਉੱਪਰ ਸਰ ਦੇ ਦੱਸਣ ਦੇ ਮੁਤਾਬਕ ਇੱਕ ਕਾਂਸਟੇਬਲ ਨੇ ਚੜ੍ਹ ਕੇ ਮਤਲਬ ਕਿ ਉਹਨੂੰ ਕੋਸ਼ਿਸ਼ ਕੀਤੀ। ਉਹਦਾ ਨਾਮ ਤੁਹਾਨੂੰ ਪਤਾ ਕਿ ਕਿਹੜਾ ਕਾਂਸਟੇਬਲ?
ਨਹੀਂ, ਨਾਮ ਨਹੀਂ ਸਾਨੂੰ ਪਤਾ ਜੀ, ਉੱਥੇ ਚੜਿਆ ਸੀ, ਉੱਥੇ ਮੈਨੂੰ ਇਹ ਨਹੀਂ ਪਤਾ ਲੱਗਾ ਜੀ ਨਾਮ ਕੀ ਹੈ ਜੀ।
ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਆ ਕਿ ਅੱਜ ਸਾਡੀਆਂ ਜਥੇਬੰਦੀਆਂ, ਸਿੱਖ ਜਥੇਬੰਦੀਆਂ, ਨਿਹੰਗ ਜਥੇਬੰਦੀਆਂ, ਵਾਲਮੀਕ ਜਥੇਬੰਦੀਆਂ, ਸਮਾਜਿਕ ਹੋਰ ਜਥੇਬੰਦੀਆਂ ਵੀ ਇੱਥੇ ਪਹੁੰਚ ਚੁੱਕੀਆਂ ਆ। ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਆ ਕਿ ਇਹਦਾ ਮਸਲਾ ਅੱਜ ਦੀ ਅੱਜ ਹੱਲ ਕੀਤਾ ਜਾਵੇ, ਨਹੀਂ ਤੇ ਕਪੂਰਥਲਾ ਜਿਹੜਾ ਕੱਲ੍ਹ ਨੂੰ ਅਸੀਂ ਬੰਦ ਦੀ ਕਾਲ ਦਵਾਂਗੇ। ਪੂਰਾ ਦਲਿਤ ਭਾਈਚਾਰਾ ਜਿਹੜਾ ਆ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਜਿਹੜਾ ਆ ਇਹਨਾਂ ਦੇ ਇਨਸਾਫ ਦੇ ਲਈ ਜਿਹੜਾ ਉਹ ਸੰਘਰਸ਼ ਕਰੇਗਾ ਜੀ।
ਅੱਛਾ, ਮੈਂ ਤੁਹਾਨੂੰ ਦੱਸ ਰਿਹਾ ਸੀ ਕਿ ਲੱਭ ਲੱਭ ਕੇ ਕਪੂਰਥਲਾ ਦੇ ਵਿੱਚ ਭ੍ਰਿਸ਼ਟ ਅਫਸਰ ਲਾਏ ਜਾਂਦੇ ਆ।
Thank you sir.
ਮੈਂ ਤੁਹਾਨੂੰ ਜਾਣਕਾਰੀ ਦੇਵਾਂਗਾ, ਤੁਸੀਂ ਹੈਰਾਨ ਹੋ ਜਾਓਗੇ। ਪਹਿਲਾਂ ਕਪੂਰਥਲਾ ਪ੍ਰਸ਼ਾਸਨ ਨੇ ਲੱਭੀ ਵਸਤਲਾ ਐਸਐਸਪੀ ਆਈਪੀਐਸ ਔਰ ਕਰਪਟ ਲੇਡੀ ਸੀ, ਉਹ ਜਿਹੜੀਆਂ ਸੱਚੀਆਂ ਦਰਖਾਸਤਾਂ ਫਾਈਲ ਕਰਨ ਵਾਸਤੇ ਗਈ। ਆਉਣ ਵਾਲੇ ਦਿਨਾਂ 'ਚ ਇਹ ਵੀ ਕੱਚਾ ਚਿੱਠਾ ਖੋਲਾਂਗੇ। ਔਰ ਉਸ ਤੋਂ ਬਾਅਦ DO Daljinder Kaur, DO secondary, ਜਿਨ੍ਹਾਂ ਨੂੰ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਡੀਓ ਹੁੰਦਿਆਂ ਵਰਦੀ ਘੁਟਾਲੇ ਦੇ ਵਿੱਚ ਸਸਪੈਂਡ ਕੀਤਾ ਗਿਆ, ਉਹਨੂੰ ਬਹਾਲ ਕਰਕੇ ਡੀਓ ਸੈਕੰਡਰੀ ਕਪੂਰਥਲਾ ਲਗਾਇਆ, ਜਿਹੜਾ ਅੱਜ ਬੁੱਚੜ, ਉਹ ਬੁੱਚੜ ਕਿਸਮ ਦਾ ਜਿਹੜਾ ਡੀਓ ਆ, ਔਰ ਇਹਨੂੰ ਹੁਸ਼ਿਆਰਪੁਰ ਦੇ ਵਿੱਚ ਨਬਾਰਡ ਦੀਆਂ ਗ੍ਰਾਂਟਾਂ ਵਿੱਚ ਹੇਰਾਫੇਰੀ ਕਰਨ ਦੇ ਔਰ ਡਿਊਟੀ ਤੇ ਕੁਤਾਹੀ ਵਰਤਣ ਦੇ ਦੋਸ਼ ਹੇਠ ਇਹ ਬੁੱਚੜ ਨੂੰ ਪਹਿਲਾਂ ਸਸਪੈਂਡ ਕੀਤਾ ਗਿਆ। ਮੈਂ ਸਰਕਾਰ ਤੋਂ ਮੈਂ ਹੈਰਾਨ ਆ ਕਿ ਉਹ ਜਿਹੜੇ ਦਾਗੀ ਅਫਸਰ ਆ, ਇਹ ਬੁੱਚੜ ਅਫਸਰ ਜਿਹਨੂੰ ਨਲਾਇਕ ਨੂੰ ਪਤਾ ਹੀ ਨਹੀਂ ਆ, ਉਹਨੂੰ ਇਹ ਡੀਓ ਸੈਕੰਡਰੀ ਸੀਗਾ ਹੁਸ਼ਿਆਰਪੁਰ ਦੇ ਵਿੱਚ, ਉਹ 13 ਮਾਰਚ 2024 ਨੂੰ ਇਹਨੂੰ ਸਸਪੈਂਡ ਕੀਤਾ ਗਿਆ ਔਰ ਇਹਨੂੰ ਬਹਾਲ ਕਰਕੇ ਕਪੂਰਥਲਾ ਦਾ ਸੈਕੰਡਰੀ ਡੀਓ ਦਾ। ਤੁਸੀਂ ਕੀ ਉਮੀਦ ਕਰੋਗੇ ਸਿੱਖਿਆ ਦੀ? ਔਰ ਸਿੱਖਿਆ ਦਾ ਜਿਹੜਾ ਸਿੱਖਿਆ ਦੇ ਨਾਂ ਤੇ ਇਹ ਬਹੁਤ ਗਲਾ ਘੁੱਟਿਆ ਜਾ ਰਿਹਾ, ਸਿੱਖਿਆ ਨੂੰ ਵੇਚਿਆ ਜਾ ਰਿਹਾ, ਆਮ ਲੋਕਾਂ ਤੋਂ ਦੂਰ ਕੀਤੀ ਜਾ ਰਹੀ ਆ। ਜਿਹੜੇ ਲੋਕ ਆਪਣੇ ਬੱਚਿਆਂ ਨੂੰ ਪੜ੍ਹਾਉਣਾ ਚਾਹੁੰਦੇ ਆ ਜਾਂ ਸੱਚੀ ਗੱਲ ਕਰਨ, ਤੁਸੀਂ ਦੇਖਿਆ ਕਿ 99% ਪੇਰੈਂਟਸ ਦੁਖੀ ਆ ਪ੍ਰਾਈਵੇਟ ਸਕੂਲ ਮਾਫੀਏ ਤੋਂ, ਲੇਕਿਨ ਡਰਦੇ ਆ ਕਿ ਸਕੂਲ ਵਾਲੇ ਰਲ ਕੇ ਕਹਿੰਦੇ ਸਰ ਮੇਰੇ ਬੱਚੇ ਦਾ ਨੁਕਸਾਨ ਨਾ ਕਰ ਦੇਣ।
ਸਿਵਲ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਸਿਵਲ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਸਿਵਲ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਧਿਆਨ ਨਾਲ, ਧਿਆਨ ਨਾਲ।
ਸਾਥੀਓ, ਜਿਸ ਲੜਕੇ ਨੇ ਜੁਰਤ ਕੀਤੀ ਸੀ ਆਪਣੇ ਇਨਸਾਫ ਦੀ, ਉਹ ਲੜਕਾ ਤੁਹਾਡੇ ਸਾਹਮਣੇ ਆ।
ਬਹੁਤ ਵੱਡੀ ਜਿੱਤ ਹੋਈ ਆਪਣੀ।
ਮੈਂ ਫਿਰ ਤੋਂ ਰਿਪੀਟ ਕਰ ਦੇਣਾ ਕਿ ਇਹ ਲੜਾਈ ਸੰਘਰਸ਼ ਦੀ ਸੀ, ਇਹ ਲੜਾਈ ਸੀ ਇਨਸਾਫ ਦੀ, ਲੜਾਈ ਸੀ ਐਜੂਕੇਸ਼ਨ ਦੀ। ਅਸੀਂ ਪੰਜਾਬੀ ਲੋਕ ਥੋੜਾ ਜਿਹਾ ਅਵੇਸਲੇ ਆ ਕਿ ਸਾਨੂੰ ਐਜੂਕੇਸ਼ਨ ਕਿੱਦਾਂ ਦੀ ਮਿਲਣੀ ਚਾਹੀਦੀ ਆ, ਲੇਕਿਨ ਇੱਕ ਮਾਈਨਰ ਬੱਚੇ ਦੇ ਮਨ 'ਚ ਆ ਗਿਆ ਕਿ ਜਿਹੜੀ ਸਾਨੂੰ ਐਜੂਕੇਸ਼ਨ ਚਾਹੀਦੀ ਆ ਉਹ ਕੁਆਲਿਟੀ ਐਜੂਕੇਸ਼ਨ ਚਾਹੀਦੀ ਆ। ਤੁਸੀਂ ਦੇਖੋ, ਜੇ ਕਪੂਰਥਲੇ ਦੀ ਤਰਾਸਦੀ ਆ, ਕਪੂਰਥਲੇ ਦੀ ਤਰਾਸਦੀ ਇਹ ਆ ਕਿ ਕਪੂਰਥਲੇ ਨੂੰ ਹਮੇਸ਼ਾ
ਆਇਆ ਪੁੱਤ, ਅੱਗੇ ਆ, ਅੱਗੇ ਆ, ਥੱਲੇ ਆ, ਤੂੰ ਅੱਗੇ ਆ।
ਥੱਲੇ ਅਰੁਣ ਜੀ, ਥੱਲੇ ਲਿਆਓ, ਇੱਥੇ ਇੱਥੇ ਲਿਆਓ।
ਅਰੁਣ ਭਾਈ, ਇਹਨੂੰ ਅੱਗੇ ਖੜਾ ਕਰੋ।
ਆਇਆ ਪੁੱਤਰ, ਆ ਗਿਆ ਮੇਰਾ ਪੁੱਤ। ਪਾਣੀ ਪੀ ਲੈ ਪਹਿਲਾਂ, ਪਾਣੀ ਪੀ ਲੈ।
ਕਪੂਰਥਲੇ ਦੀ ਤਰਾਸਦੀ ਇਹ ਕਿ ਕਪੂਰਥਲਾ ਨੂੰ ਨਿਕੰਮੇ ਤੇ ਭ੍ਰਿਸ਼ਟ ਅਫਸਰ ਮਿਲੇ ਆ।
ਆਜੋ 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 ਆਜੋ। ਇੱਥੇ ਤੇ ਆਇਆ ਪੁੱਤ, ਥੱਲੇ ਆਇਆ। ਅਰੁਣ ਬਾਈ, ਥੱਲੇ ਲੈ ਆਓ ਮਾੜਾ ਜਿਹਾ। ਇੱਥੇ ਇੱਥੇ ਆ ਜਾਓ। ਇੱਥੇ ਠੀਕ ਹੈ, ਇੱਥੇ ਇੱਥੇ ਰਹਿਣ ਦਿਓ, ਇੱਥੇ ਰਹਿਣ ਦਿਓ।
ਇੱਕ ਮਿੰਟ, ਇੱਕ ਮਿੰਟ ਭਾਈ।
ਭਾਜੀ, ਆ ਪਿੱਛੇ ਟਾਰਚ ਬੰਦ ਕਰਿਓ ਵੀਰੇ।
ਆ ਪਿੱਛੇ ਬੰਦ ਕਰੀ।
ਪਿੱਛੇ ਟਾਰਚ ਬੰਦ ਕਰ ਦਿਓ।
ਇੱਧਰ ਨੂੰ ਆ ਛੋਟੂ।
ਅਰੁਣ ਓਏ ਇੱਧਰ।
ਹਾਂ, 2 ਮਿੰਟ। ਹਾਂਜੀ ਹਾਂਜੀ, ਬੇਟਾ, ਕੀ ਨਾਮ ਹੈ ਤੁਹਾਡਾ?
ਹਾਂਜੀ ਰਾਜੇ, ਕੀ ਨਾਂ ਤੁਹਾਡਾ?
ਸਰ, ਅਰੁਣ ਵੀਰ ਅਟਵਾਲ।
ਅਰੇ, ਕੀ ਗੱਲ ਕੀ ਹੋਈ ਸੀ? ਕਿਉਂ ਤੁਸੀਂ ਟੈਂਕੀ ਤੇ ਚੜੇ?
ਇਹ ਸਰ, ਇਹ ਪਿਛਲੇ ਦਿਨ ਤੋਂ ਹੀ ਕਾਫੀ 1.5 ਸਾਲ ਤੋਂ ਮਸਲਾ ਚੱਲ ਰਿਹਾ ਹੈਗਾ ਜੀ.ਡੀ. ਗੋਇੰਕਾ ਇੰਟਰਨੈਸ਼ਨਲ ਸਕੂਲ ਦਾ। ਤਾਂ ਮੈਂ ਤੁਹਾਡੇ ਸਾਰੇ ਚੈਨਲਾਂ ਥਰੂ ਦੱਸ ਦੇਣਾ ਚਾਹੁੰਦਾ ਵੀ ਉਹ ਜੀ.ਡੀ. ਗੋਇੰਕਾ ਇੰਟਰਨੈਸ਼ਨਲ ਨਹੀਂ ਆ, ਉਹ ਇੱਕ ਨਕਲੀ ਮਾਫੀਆ ਚਲਾਉਂਦੇ ਆ। ਉਹਨਾਂ ਦਾ ਕੋਈ ਇੰਟਰਨੈਸ਼ਨਲ ਸਕੂਲ ਨਹੀਂ ਆ, ਉਹਨਾਂ ਕੋਲ ਕੋਈ ਅਥਾਰਟੀ ਨਹੀਂ ਹੈਗੀ ਇੰਟਰਨੈਸ਼ਨਲ ਬੋਰਡ ਲਾਉਣ ਦੀ। ਉਹ ਜਿਹੜੇ ਸਰਟੀਫਿਕੇਟ ਇਸ਼ੂ ਕਰਦੇ ਆ, ਉਹ ਜੀ.ਡੀ. ਗੋਇੰਕਾ ਪਬਲਿਕ ਸਕੂਲ ਦੇ ਕਰਦੇ ਆ। ਜੋ ਕੀ ਆ ਜਿਹੜਾ ਇਹਨਾਂ ਦਾ ਪ੍ਰਸ਼ਾਸਨ ਹੈ, ਇਹ ਸਾਰਾ ਉਹਨਾਂ ਦਾ ਹੱਥ ਟੋਕਾ ਬਣਿਆ ਹੀ ਆ। ਜਿਹੜੇ ਆ ਜੋ ਵੀ ਆ ਮੁਲਾਜ਼ਮ ਆ ਤੁਹਾਡੇ ਸਾਹਮਣੇ ਇੰਨੇ ਵੀ ਖੜੇ ਆ।
ਨਹੀਂ, ਐਜੂਕੇਸ਼ਨ
ਤੇ ਪਿਛਲੇ ਦਿਨ ਹੀ ਮੈਂ ਤੁਹਾਨੂੰ ਦੱਸਦਾ ਜੀ ਅਗਲੀ ਗੱਲ ਆ, 2 ਦਿਨ ਪਹਿਲਾਂ ਹੀ ਐਸਡੀਐਮ ਜਿਹੜੀ ਕੋਈ ਲੇਡੀ ਆ ਇੱਥੋਂ ਦੀ, ਉਹਨਾਂ ਨੇ ਸਾਨੂੰ ਧਮਕੀ ਦਿੱਤੀ ਆ ਆਪਣੇ ਦਫ਼ਤਰ 'ਚ ਬਹਿ ਕੇ ਕਿ ਜਿਹੜੀ ਅਸੀਂ ਸਕੂਲ ਦੇ ਵਿਰੁੱਧ ਕਾਰਵਾਈ ਨਹੀਂ ਕਰ ਸਕਦੇ ਕਿਉਂਕਿ ਉਹ ਸਿਆਸੀ ਲੀਡਰ ਆ ਕੋਈ ਬੰਦਾ ਉਹਨਾਂ ਦਾ ਕੋਈ ਛੋਟਾ ਮੋਟਾ।
ਪ੍ਰਸ਼ਾਸਨ ਪ੍ਰੈਸ਼ਰ ਆ।
ਪ੍ਰਸ਼ਾਸਨ ਦਾ ਬਹੁਤ ਪ੍ਰੈਸ਼ਰ ਸੀਗਾ ਉਹਨਾਂ ਤੇ। ਉਹਨਾਂ ਨੇ ਬਹੁਤ ਅਗਰੈਸਿਵਲੀ ਸਾਨੂੰ ਧਮਕੀ ਦਿੱਤੀ ਕਿ ਅਸੀਂ ਤੁਹਾਡੇ ਵਿਰੁੱਧ ਤੇ ਤੁਹਾਡੇ ਪੇਰੈਂਟਸ ਦੇ ਵਿਰੁੱਧ ਕਾਰਵਾਈ ਕਰਾਂਗੇ।
ਨਹੀਂ, ਉਹ ਜਿਹੜਾ ਸਕੂਲ ਦਾ ਓਨਰ ਵਾ, ਉਹ ਕਿਤੇ ਅਕਾਲੀ ਦਲ ਪਾਰਟੀ ਨਾਲ ਸੰਬੰਧਿਤ ਤਾਂ ਨਹੀਂ ਹੈਗਾ?
ਸਰ, ਉਹਨਾਂ ਦਾ ਕੋਈ ਮੈਂਬਰ ਮੁੰਬਰ ਆ ਜੀ ਉਹਨਾਂ ਦਾ।
ਓਕੇ, ਤਾਂ ਹੁਣ ਇਸ ਸੰਬੰਧੀ ਐਜੂਕੇਸ਼ਨ ਡਿਪਾਰਟਮੈਂਟ ਨੂੰ ਕਿੰਨੇ ਕੁ ਟਾਈਮ ਤੋਂ ਤੁਸੀਂ ਕਹਿ ਲਓ ਕਿ ਜਿਹੜੀ ਕਿ ਲਿਖਤੀ ਕੰਪਲੇਂਟ ਦੇ ਰਹੇ,
ਹਾਂਜੀ ਸਰ, ਇਹ ਕੋਈ 1.5 ਕੁ ਸਾਲ ਤੋਂ ਪੁਰਾਣੀ ਕੰਪਲੇਂਟ ਚੱਲ ਰਹੀ ਹੈ ਜੀ।
ਤਾਂ ਉਹਨਾਂ ਵੱਲੋਂ ਕੀ ਹੱਲ ਕੀਤਾ ਗਿਆ?
ਸਰ, ਉਹਨਾਂ ਵੱਲੋਂ ਹੱਲ ਇਹ ਕੀਤਾ ਗਿਆ ਜੀ, ਉਹ ਜਦੋਂ ਇੱਕ ਵਾਰੀ ਸਾਨੂੰ ਸਕੂਲੇ ਲੈ ਕੇ ਗਏ ਸੀ, ਉਹਨਾਂ ਦੇ ਪੱਖ ਪੂਰਦੇ ਉਹਨਾਂ ਨੇ ਸਾਡੇ ਵਿਰੁੱਧ ਕਾਰਵਾਈ ਕਰਾਈ ਸੀਗੀ ਜੀ। ਉਹਨਾਂ ਦੀ ਸਾਡੇ ਤੇ ਇੰਨੀ ਕੁ ਮਿਹਰਬਾਨੀ ਸੀਗੀ।
ਹੁਣ ਪੁਲਿਸ ਪ੍ਰਸ਼ਾਸਨ ਅਤੇ ਸਿਵਲ ਪ੍ਰਸ਼ਾਸਨ ਵੱਲੋਂ ਕਹਿ ਲਓ ਕਿ ਤੁਹਾਡੇ ਜਿਹੜੇ ਕਿ ਹੱਕਾਂ ਨੂੰ ਕਹਿ ਲਓ ਕਿ ਇੱਕ ਤਰ੍ਹਾਂ ਕਿ ਤੁਹਾਡੀ ਮਨਜ਼ੂਰੀ, ਜੋ ਵੀ ਤੁਹਾਡੇ ਹੱਕ ਖੋਹੇ ਗਏ ਸੀ, ਤੁਹਾਨੂੰ ਵਾਪਸ ਦਿਲਵਾ ਦਿੱਤੇ ਗਏ ਆ, ਤਾਂ ਪ੍ਰਸ਼ਾਸਨ ਦੀ ਇਹ ਪਹਿਲ ਕਦਮੀ ਨੂੰ ਕਿੱਦਾਂ ਦੇਖਦੇ ਤੁਸੀਂ?
ਸਰ, ਇਹ ਤੇ ਹਜੇ ਸਰ ਇਹਨਾਂ ਨੇ ਕੋਈ ਵੀ ਮੇਰੇ ਹਿਸਾਬ ਨਾਲ ਸਟੇਟਮੈਂਟ ਨਹੀਂ ਦਿੱਤੀ। ਜਦੋਂ ਇਹ ਸਟੇਟਮੈਂਟ ਦਊਗੇ ਉਦੋਂ ਹੀ ਮੰਨਾਂਗੇ ਕਿ ਇਹ ਸਾਡੀ ਇਹ ਜੋ ਇਹਨਾਂ ਨੇ ਕਾਰਵਾਈ ਕਰਨਗੇ ਉਦੋਂ ਕਰਾਂਗੇ ਜੀ।
ਜਦੋਂ ਕਾਰਵਾਈ ਕਰਨਗੇ ਉਦੋਂ ਹੀ। ਹੁਣ ਤੁਸੀਂ ਨੀਚੇ ਆਏ ਹੋ, ਕੀ ਆਸ਼ਵਾਸਨ ਦਿੱਤਾ ਜਾਂ ਕਿਸ ਤਰ੍ਹਾਂ ਕਿਹਨੇ ਕਿਹਾ ਨੀਚੇ ਆਉਣ ਲਈ ਤੁਹਾਨੂੰ?
ਸਰ, ਇਹਨਾਂ ਨੇ ਸਿਰਫ ਇਹਨਾਂ ਦੇ ਇੱਕ ਛੋਟੇ ਜਿਹੇ ਭਰੋਸੇ ਤੇ ਅਸੀਂ ਥੱਲੇ ਆਏ ਆ। ਜੇ ਇਹਨਾਂ ਨੇ ਕੋਈ ਮਤਲਬ ਆਪਣੇ ਭਰੋਸੇ ਨੂੰ ਸਾਡੇ ਨੂੰ ਤੋੜਿਆ ਕਿ ਅਸੀਂ ਉਹਨਾਂ ਤੇ ਕਾਰਵਾਈ ਕਰਾਂਗੇ ਸਕੂਲ ਵਾਲਿਆਂ ਤੇ।
ਕੀ ਭਰੋਸਾ ਕੀ ਦਿੱਤਾ ਗਿਆ ਇਸ ਟਾਈਮ ਤੁਹਾਨੂੰ? ਕਿਹਨਾਂ ਤੇ?
ਮੈਨੂੰ ਇੱਕ ਗੱਲ ਦੱਸੋ ਕਿ ਤੁਸੀਂ ਐਡਾ ਵੱਡਾ ਜਿਹੜਾ ਕਿ ਡਿਸੀਜਨ ਲੈ ਲਿਆ ਟੈਂਕੀ ਤੇ ਚੜਨ ਦਾ,
ਸਰ, ਇਹ ਮੈਂ 1.5 ਸਾਲ ਤੋਂ, ਪਿਛਲੇ 1.5 ਸਾਲ ਤੋਂ ਧੱਕੇ ਖਾ ਰਿਹਾ ਸੀਗਾ ਇਹਨਾਂ ਦਫ਼ਤਰਾਂ ਦੇ। ਅੱਜ ਮੈਂ ਪਿਛਲੇ ਇੱਕ ਹਫ਼ਤੇ ਤੋਂ ਡੀਓ ਦਫ਼ਤਰ ਦੇ ਵਿੱਚ ਧਰਨਾ ਲਾਇਆ ਸੀਗਾ, ਬਟ ਡੀਓ ਜਿਹੜਾ ਡੀਓ ਸੈਕੰਡਰੀ ਆ, ਉਹ ਭਗੌੜਾ ਹੋਇਆ ਆਪਣੇ ਦਫ਼ਤਰ ਚੋਂ ਲੋਕ ਲਾ ਕੇ ਦਫ਼ਤਰ ਨੂੰ।
ਇਹਦੇ ਵਿੱਚ ਇਹ ਵੀ ਆ, ਅਸੀਂ ਆਰਟੀਆਈ ਪਾ ਰਹੇ ਆ ਇੱਕ। ਮੈਨੂੰ ਸਾਰੇ ਆਪਣਾ ਮੀਡੀਆ ਖੜਾ, ਮੈਨੂੰ ਇਹ ਗੱਲ ਸਮਝਾਵੇ ਕਿ ਜਦੋਂ ਮੰਨ ਲਓ ਕੋਈ ਵੀ ਆਫੀਸਰ, ਮੰਨ ਲਓ ਡੀਸੀ ਆ, ਐਸਡੀਐਮ ਆ, ਡੀਓ ਆ, ਜਦੋਂ ਦਫ਼ਤਰ 'ਚ ਨਾ ਹੋਣ ਤੇ ਉਸ ਆਫਿਸ ਨੂੰ ਜਿੰਦਾ ਲੱਗ ਜਾਂਦਾ ਹੁੰਦਾ ਵਾ। ਜਦੋਂ ਇਸ ਬੱਚੇ ਨੇ ਉੱਥੇ ਦਰੀ ਵਿਛਾਈ ਆ ਤੇ ਇਹਨਾਂ ਵੱਲੋਂ ਕੀ ਕੀਤਾ ਗਿਆ, ਪੂਰੇ ਦੇ ਪੂਰੇ ਦਫ਼ਤਰ ਨੂੰ ਜਿਹੜਾ ਜਿੰਦਾ ਲਾ ਕੇ ਸਾਰਾ ਹੀ ਸਟਾਫ ਛੁੱਟੀ ਤੇ ਚਲੇ ਗਿਆ ਵਾ। ਇਸ ਵਿਰੁੱਧ ਵੀ ਅਸੀਂ ਆਪਣੇ ਕੱਲ ਨੂੰ ਐਪਲੀਕੇਸ਼ਨ ਦੇ ਰਹੇ ਆ ਕਿ ਸਾਨੂੰ ਉਸ ਦਿਨ ਦੀ ਜਿਹੜੀ ਹੈਗੀ ਆ ਉਹਨਾਂ ਦੀ ਹਾਜ਼ਰੀ ਰਿਪੋਰਟ ਦਿੱਤੀ ਜਾਵੇ ਕਿ ਕਿਸ ਤਰੀਕੇ ਦੇ ਨਾਲ ਉਹ ਆਪਣੇ ਆਪਣੇ ਆਫਿਸ ਨੂੰ ਪਬਲਿਕ ਡੀਲਿੰਗ ਵਾਸਤੇ ਬੰਦ ਕੀਤਾ ਗਿਆ। ਬਾਕੀ ਜੋ ਅੱਜ ਦਾ ਪ੍ਰੋਟੈਸਟ ਸੀਗਾ।
ਕਹਿਣ ਦਾ ਮਤਲਬ ਕਿ ਡੀਓ ਦਫ਼ਤਰ ਦੇ ਕਹਿ ਲਓ ਕਿ ਮੁਲਾਜ਼ਮ ਵਰਗ ਦੇ ਵਿੱਚ ਤੁਹਾਡੇ ਵੱਲੋਂ ਗੰਭੀਰ ਆਰੋਪ ਲਗਾਏ ਜਾ ਰਹੇ ਆ।
ਆ ਸੀਗੀ ਸਰ ਉਹ ਫੋਟੋ ਆ, ਜਿੱਥੇ ਇਹਨਾਂ ਨੇ ਲੋਕ ਲਾਇਆ ਸੀਗਾ ਔਰ ਸਾਡੀ ਦਰੀ ਨੂੰ ਵੀ ਇਹਨਾਂ ਨੇ ਚੱਕਣ ਦੀ ਬੜੀ ਕੋਸ਼ਿਸ਼ ਕੀਤੀ।
ਆਹ ਦੇਖੋ ਜੀ ਫੋਟੋ। ਹਾਂਜੀ, ਲੋਕ ਲਾਇਆ ਦੇਖੋ। ਹਾਂਜੀ।
ਇਸੇ ਲੋਕ ਦਾ ਕਰਕੇ ਸਾਨੂੰ ਐਸਡੀਐਮ ਮੈਡਮ ਨੇ ਧਮਕੀ ਦਿੱਤੀ ਵੀ ਜੇ ਤੁਸੀਂ ਇਹ ਧਰਨਾ ਨਾ ਚੱਕਿਆ ਤਾਂ ਅਸੀਂ ਤੁਹਾਡੇ ਵਿਰੁੱਧ ਕਾਰਵਾਈ ਕੀਤੀ ਜਾਊਗੀ।
ਹਾਂ, ਕਿ ਤੁਹਾਡੇ ਤੇ ਕਾਰਵਾਈ ਕੀਤੀ ਜਾਊਗੀ, ਤੁਹਾਡੇ ਤੇ ਕਾਰਵਾਈ ਕੀਤੀ ਜਾਊ। ਹਾਂਜੀ, ਚੱਲੀਏ ਜੀ।
ਆਜੋ ਅਟਵਾਲ ਸਾਹਿਬ, ਤੁਸੀਂ ਆਓ।
ਹਾਂਜੀ,
ਹਾਂਜੀ, ਮੈਂ ਹਾਂਜੀ, ਮੈਂ
2 ਮਿੰਟ, 2 ਮਿੰਟ ਅਟਵਾਲ ਸਾਹਿਬ।
ਜੀ ਆਜੋ।
ਆਓ, ਛੱਡ ਲਓ ਹੁਣ।